ਰਾਜ ਸਭਾ ਮੈਂਬਰ ਹੈ। ਉਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਨਤਕ ਤੌਰ ਦੇ ਉੱਤੇ ETO Harbhajan Singh ji, cabinet minister Punjab, ਜੋ ਕਿ ਅਨੁਸੂਚਿਤ ਜਾਤੀਆਂ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਬਾਰੇ ਜੋ ਸ਼ਬਦਾਵਲੀ ਵਰਤੀ ਗਈ, ਉਹਨਾਂ ਦੇ ਸ਼ਬਦ ਕੀ ਸੀ? ਬੈਂਡ ਵਜਾਉਂਦਾ ਰਿਹਾ। ਮਤਲਬ ਇਹਨਾਂ ਦਾ ਟੱਬਰ ਬੈਂਡ ਵਜਾਉਂਦਾ ਰਿਹਾ, ਅੱਜ ਇਹ ਮੰਤਰੀ ਜਾਂ ਐਮਐਲਏ ਆ। ਜਾਂ ਇਹ ਕਹਿਣਾ, ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ, ਔਰ ਇਸ ਨੇ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ ਹੈ। ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਸ਼ਾਇਦ ਜਨਰਲ ਭਾਸ਼ਾ ਵਿੱਚ ਵਰਤੀ ਗਈ, ਸਧਾਰਨ ਭਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਹੈ। ਜਦੋਂ ਅਸੀਂ ਇਹਦੀ ਗਹਿਰਾਈ 'ਚ ਜਾਂਦੇ ਹਾਂ, ਜਦੋਂ ਇਹਦੇ ਤੇ ਮੰਥਨ ਕੀਤਾ ਗਿਆ, ਮੰਨ ਲਓ ਜੇ ਈਟੀਓ ਸਾਹਿਬ ਦਾ ਪਰਿਵਾਰ ਜੁੱਤੀਆਂ ਗੰਢਦਾ ਹੁੰਦਾ, ਜੋ ਕਿ ਅਨੁਸੂਚਿਤ ਜਾਤੀ ਵਰਗ ਨਾਲ ਸੰਬੰਧਿਤ ਕਿੱਤਾ ਆ, ਤੇ ਫਿਰ ਬਿਆਨ ਕਿਆ ਹੁੰਦਾ? ਇਹਦੇ ਵਡਾਰੂ ਜੁੱਤੀਆਂ ਗੰਢਦੇ ਰਹੇ ਤੇ ਇਹਦੇ ਹੁਣ ਜੁੱਤੀ ਚੰਗੀ ਤਰ੍ਹਾਂ ਫੇਰਾਂਗੇ। ਬਟ ਇਹਦਾ ਮਤਲਬ ਕੀ ਹੈ? ਜੇ ਮੰਨ ਲਓ ਈਟੀਓ ਹਰਭਜਨ ਸਿੰਘ ਜੀ ਦਾ, ਮੈਂ ਮਾਫੀ ਚਾਹੁੰਦਾ ਇਹਨਾਂ ਸ਼ਬਦਾਂ ਲਈ ਜਿਹੜੇ ਮੈਂ ਵਰਤ ਰਿਹਾ, ਮੰਨ ਲਓ ਝਾੜੂ ਲਾਉਂਦਾ ਹੁੰਦਾ ਪਰਿਵਾਰ ਟੱਬਰ, ਤੇ ਫਿਰ ਬਾਜਵਾ ਸਾਹਿਬ ਦੇ ਸ਼ਬਦ ਕੀ ਹੁੰਦੇ ਕਿ ਇਹਦੇ ਵਡਾਰੂ ਝਾੜੂ ਲਾਉਂਦੇ ਰਹੇ, ਅੱਜ ਇਹ ਕੈਬਨਿਟ ਮੰਤਰੀ ਹੈ, ਐਮਐਲਏ ਹੈ, ਇਹ ਵੋ this and this, ਇਹਦੇ ਤੇ ਝਾੜੂ ਫੇਰਾਂਗੇ। ਤੇ ਸ਼ਡਿਊਲ ਕਾਸਟਾਂ 'ਚ ਇੱਕ ਹੋਰ ਬਰਾਦਰੀ ਆ ਜਿਹੜੀ ਨੱਚਦੀ ਆ, ਮੰਗਦੇ ਆ, ਘਰ ਘਰ ਜਾਂਦੇ ਆ, ਤੇ ਬਾਜਵਾ ਸਾਹਿਬ ਦੇ ਬਿਆਨ ਕਿਆ ਹੁੰਦੇ? ਇਹਦੇ ਵਡਾਰੂ ਨੱਚਦੇ ਰਹੇ, ਮੰਗਦੇ ਰਹੇ, ਟੱਪਦੇ ਰਹੇ, ਇਹ ਐਡਾ ਵੱਡਾ ਪੋਸਟ ਤੇ ਆ ਗਿਆ, ਇਹਨੂੰ ਹੁਣ ਨੱਚਣ ਮੁੜ ਕੇ ਲਾਵਾਂਗੇ। ਇਹਨਾਂ ਸ਼ਬਦਾਂ ਦਾ ਮਤਲਬ ਕੀ ਹੈ? ਇਸੇ ਤਰ੍ਹਾਂ ਸ਼ਡਿਊਲ ਕਾਸਟਾਂ ਦੇ ਵਿੱਚ ਜਿਹੜੀ ਵੱਡੀ ਗਿਣਤੀ ਵਿੱਚ ਸਾਡਾ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰਾ, ਹਾਲਾਂਕਿ ਕਿੱਤਾ ਅੱਜ ਕਿਸੇ ਦੇ ਨਾਲ, ਕਿਸੇ ਜਾਤੀ ਨਾਲ ਬੱਝਿਆ ਨਹੀਂ, ਕੋਈ ਵੀ ਜਾਤੀ ਕਿੱਤਾ ਕਰ ਸਕਦੀ ਹੈ, ਪਰ ਪੰਜਾਬ 'ਚ ਬਹੁ ਗਿਣਤੀ ਜਿਹੜਾ ਸਾਡੇ ਗਰੀਬ ਪਰਿਵਾਰ ਹੈ, ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਹੈ ਜਿਹੜੇ, ਉਹ ਬਹੁ ਗਿਣਤੀ ਬੈਂਡ ਬਾਜਾ ਵਜਾਉਂਦੇ ਨੇ। ਤੇ ਜੇ ਬੈਂਡ ਬਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ ਬਾਜਵਾ ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਉਹਦੀ ਇੱਕ ਉਦਾਹਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜਿਹੜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹਦਾ ਕੀ ਮਤਲਬ ਹੈ? ਇਹ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ, ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ। ਕਿਆ ਬਾਜਵਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਿਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ?
ਇਹੋ ਜਿਹੀ ਸ਼ਬਦਾਵਲੀ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ, ਇਲੈਕਸ਼ਨ ਚੱਲ ਰਿਹਾ ਸੀ, ਬਾਬਾ ਜੀਵਨ ਸਿੰਘ ਜੀ ਦੀ ਤਸਵੀਰ, ਰੰਗਰੇਟਾ ਗੁਰੂ ਕਾ ਬੇਟਾ, ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ। ਜਿਹੜੀ ਤਸਵੀਰਾਂ ਨੇ, ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ, ਇਹ ਵੀ ਮਾਣ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ। ਐਡੀ ਮੋਟੀ ਫਾਈਲ ਹੈ ਉਸ ਕੇਸ ਦੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਇਹ ਚੋਣ ਕਮਿਸ਼ਨ ਦਾ ਦਾਇਰਾ ਆ, ਐਸਸੀ ਕਮਿਸ਼ਨ ਦਖਲਅੰਦਾਜ਼ੀ ਨਹੀਂ ਕਰ ਸਕਦਾ। ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ। ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ। ਔਰ ਈਟੀਓ ਹਰਭਜਨ ਸਿੰਘ ਜੀ ਬਾਰੇ, ਕਿਆ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ? ਅਸੀਂ ਕਿਆ ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ? ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ ਪੀਸੀਐਸ ਕੁਆਲੀਫਾਈਡ ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਈਟੀਓ ਤੋਂ ਰਿਜ਼ਾਈਨ ਕੀਤਾ ਹੈ। ਕੱਲਾ ਪੀਸੀਐਸ ਕੁਆਲੀਫਾਈ ਨਹੀਂ, BA BEd ETO Harbhajan Singh, master degree ETO Harbhajan Singh, UGC NET and JRF qualify ETO Harbhajan Singh, PhD on Baba Saheb Ambedkar pursuing ਚੱਲ ਰਹੀ ਹੈ ਪੰਜਾਬ ਯੂਨੀਵਰਸਿਟੀ ਤੋਂ, ਈਟੀਓ ਹਰਭਜਨ ਸਿੰਘ। ਔਰ ਦੇਸ਼ ਦਾ ਪਹਿਲਾ ਬਿਜਲੀ ਮੰਤਰੀ ਪੰਜਾਬ ਦਾ, ਜਿਹਨੇ 600 ਯੂਨਿਟਾਂ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀਆਂ, ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ। ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ, ਪੰਜਾਬ ਦੀ ਬੈਂਡ ਵਜਾ ਕੇ ਰੱਖ ਦਿੱਤੀ। ਵੀ ਉਹ ਤਾਂ 4 ਸਾਲ ਹੋਏ ਆ ਹਾਲੇ। ਦਲਿਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਗ ਪਏ ਕਿ ਪੰਜਾਬ ਦੀ ਬੈਂਡ ਵਜਾਤੀ, ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉਂਦੇ ਰਹੇ ਆ?
ਇਹ ਦਲਿਤ ਅਸਮਿਤਾ ਨਾਲ ਜੁੜੇ ਹੋਏ ਸਵਾਲ ਨੇ, ਦਲਿਤਾਂ ਦੇ ਮਾਣ ਸਨਮਾਨ ਨਾਲ ਜੁੜੇ ਹੋਏ ਸਵਾਲ ਨੇ ਜਿਹੜੇ ਮੈਂ ਅੱਜ ਇਹਦੇ 'ਚ ਰੱਖੇ ਆ। ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ 'ਚ ਦੂਜੀ ਵਾਰੀ ਸੂ ਮੋਟੋ ਕੀਤਾ ਆ, ਦੋ ਵਾਰ, ਦੂਜੀ ਵਾਰੀ। ਔਰ ਸੂ ਮੋਟੋ ਜਿਹੜਾ ਅਸੀਂ ਕੀਤਾ, ਮੀਡੀਆ ਦੇ ਵਿੱਚ ਬੱਚੇ ਬੱਚੇ ਨੂੰ ਪਤਾ। ਔਰ ਇਸ ਸੂ ਮੋਟੋ ਨੂੰ ਲੈ ਕੇ ਮੇਰੇ ਦਫ਼ਤਰ ਦਾ ਕਰਮਚਾਰੀ ਸ਼੍ਰੀ ਨਿਰਮਲ ਸਿੰਘ ਕੱਲ੍ਹ 4:15 ਵਜੇ ਸੈਕਟਰ 8 ਦੀ ਕੋਠੀ ਗਿਆ, ਜਿੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਘਰ ਵਿੱਚ ਰਹਿੰਦੇ ਹੋਏ ਲੋਕਾਂ ਨੇ ਸੂਮੋਟੋ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ। ਅੱਜ ਸਵੇਰੇ ਮੇਰੇ ਦਫ਼ਤਰ ਦਾ ਕਰਮਚਾਰੀ ਸੈਕਟਰ 8 ਦੀ ਕੋਠੀ ਗਿਆ ਇੱਕ, ਉੱਥੋਂ ਜਵਾਬ ਦੇ ਦਿੱਤਾ ਤੇ ਸੈਕਟਰ 39 ਦੀ ਕੋਠੀ ਗਿਆ ਦੋ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਉੱਥੇ ਰਹਿਣ ਵਾਲਿਆਂ ਨੇ ਘਰ ਵਿੱਚ ਜਵਾਬ ਦੇ ਦਿੱਤਾ, ਇਹ ਸੂਮੋਟੋ ਨਹੀਂ, ਨੋਟਿਸ ਨਹੀਂ ਲੈਂਦੇ, ਰਿਸੀਵ ਨਹੀਂ ਕਰਾਂਗੇ। ਥਰਡ, ਉਹਦੀ ਹੁਣ ਮੈਂ ਈਮੇਲ ਜਿਹੜੀ ਆ ਉਹ ਪਾਤੀ ਆ, ਉਹਦਾ ਸਕਰੀਨਸ਼ਾਟ ਜਿਹੜਾ ਹੈਗਾ ਉਹ ਤੁਹਾਡੇ ਮੀਡੀਆ ਦੇ ਮਾਧਿਅਮ, ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਤੁਹਾਡੇ ਤੱਕ ਪਹੁੰਚ ਜਾਏਗਾ। ਔਰ ਇਸ ਸੂਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜ ਅਨੁਸੂਚਿਤ ਜਾਤੀ ਦੇ ਦਫ਼ਤਰ, ਕਮਰਾ ਨੰਬਰ 6, ਚੌਥੀ ਮੰਜ਼ਲ, ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਹੈ। ਪੁੱਛ ਸਕਦੇ ਆ ਸਾਥੀ ਕਿ ਇਸ ਮਾਮਲੇ 'ਚ ਸੂਮੋਟੋ ਬਣਦਾ, ਇਹ ਸ਼ਬਦਾਵਲੀ ਬਣਦੀ ਕਿ ਨਹੀਂ ਬਣਦੀ?
ਇਹ ਤੁਹਾਡੇ ਵਿੱਚ ਹੈ ਐਕਟ, ਬੇਅਰ ਐਕਟ, ਜਿਹਨੂੰ ਵਕੀਲ ਪੜ੍ਹਦੇ ਆ। ਇਸ ਬੇਅਰ ਐਕਟ ਦਾ ਨਾਮ ਹੈ The Scheduled Caste and the Scheduled Tribe Prevention of Atrocity Act 1989। ਇਸ ਐਕਟ ਦੀ ਚੈਪਟਰ 3, ਜਿਹਦਾ ਨਾਮ ਹੈ ਆਫੈਂਸਿਸ ਆਫ ਐਟਰੋਸਿਟੀ, ਉਹਦਾ ਬਿੰਦੂ ਨੰਬਰ 3, 3 ਦਾ ਅੱਗੇ ਬਿੰਦੂ ਨੰਬਰ 10। ਕਿਰਪਾ ਕਰਕੇ ਪਲੀਜ਼ ਸਾਰੇ ਪੰਜਾਬੀ ਧਿਆਨ ਨਾਲ ਸੁਣ। ਬਤੌਰ ਚੇਅਰਪਰਸਨ ਕਮਿਸ਼ਨ ਦਾ ਜਿਹੜੀ ਮੇਰੀ ਡਿਊਟੀ ਤੇ ਅਧਿਕਾਰ ਖੇਤਰ ਹੈ, ਉਹਨਾਂ ਦੀ ਪਾਲਣਾ ਕਰ ਰਿਹਾ। ਉਸ ਪਾਲਣਾ ਦੇ ਵਿੱਚ ਸਰਦਾਰ ਬਾਜਵਾ ਜੀ ਅੱਜ ਦੂਜੀ ਵਾਰੀ ਉਸ ਦਾਇਰੇ 'ਚ ਆਏ ਆ 90 ਦਿਨਾਂ ਦੇ ਵਿੱਚ ਵਿੱਚ। ਇਹਦਾ 10 ਨੰਬਰ ਬਿੰਦੂ ਕਹਿੰਦਾ ਆ, intentionally insult or intimidate with intent to humiliate a member of scheduled caste or a scheduled tribe in any place within public view. Repeat ਕਰ ਰਹੇ ਹਾਂ, intentionally insult or intimidate with intent to humiliate a member of scheduled caste or scheduled tribe in any place within a public view. ਤੇ ਹੁਣ ਜੇ ਇੱਥੇ ਕਾਰਵਾਈ ਹੋ ਜਾਏ ਇਸ ਗੱਲ ਤੇ, ਤੇ ਫੇਰ ਇਹ ਚੀਕਾਂ ਮਾਰਦੇ ਭਾਪਾ ਜੀ ਕੋਲ ਚਲੇ ਜਾਣ, ਹਾਈ ਕੋਰਟ, ਸੁਪਰੀਮ ਕੋਰਟ, ਕਿ ਗੜ੍ਹੀ ਤੋਂ ਬਚਾਓ, ਵਿੱਚ ਮੇਰਾ ਕੀ ਕਸੂਰ ਹੈ? ਮੇਰੀ ਡਿਊਟੀ 9 ਤੋਂ 5 ਇਸ ਐਕਟ ਨੂੰ ਪੰਜਾਬ ਦੇ ਵਿੱਚ ਔਰ ਕੰਸਟੀਟਿਊਸ਼ਨ ਆਫ ਇੰਡੀਆ ਜਿਹੜੇ ਸੇਫਗਾਰਡ ਟੂ ਸ਼ਡਿਊਲਡ ਕਾਸਟ ਨੇ, ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਲੱਗੀ ਹੋਈ ਹੈ। ਔਰ ਇਸ ਡਿਊਟੀ ਨੂੰ ਪੂਰੀ ਕਰਨ ਦੇ ਵਿੱਚ ਮੈਂ ਕੋਈ ਕਮੀ ਨਹੀਂ ਪੂਰੀ ਛੱਡਾਂਗਾ। 3 ਮਿੰਟ ਚ ਧੌਣ ਮਰੋੜੋਗੇ ਦਲਿਤਾਂ ਦੀ? ਜਿੰਨਾ ਚਿਰ ਗੜ੍ਹੀ ਆ ਕੰਸਟੀਟਿਊਸ਼ਨਲ ਦਾਇਰੇ ਚ ਰਹਿੰਦਾ ਹੋਇਆ, ਆ ਫਾਈਲਾਂ ਨੇ ਇਹਨਾਂ ਦੀਆਂ ਬਣੀਆਂ ਹੋਈਆਂ। ਇਹ ਹਾਈ ਕੋਰਟ ਚ ਜਦੋਂ ਗਏ, ਇਹ ਫਾਈਲ ਮੈਨੂੰ ਬੰਦ ਕਰਨੀ ਪਈ ਮਾਨਯੋਗ ਰਾਜਾ ਵੜਿੰਗ। ਲੇਕਿਨ ਆ ਜਿਹੜਾ 3 ਮਿੰਟ ਵਾਲਾ ਬਿਆਨ ਹੈ ਧੌਣ ਮਰੋੜਨ ਦਾ, ਤੇ ਦੇਖਦੇ ਧੌਣ ਕਿਹਦੀ ਮਰੋੜੀ ਜਾਂਦੀ ਹੈ। ਪੰਜਾਬ ਦੇ ਦਲਿਤ ਸਮਾਜ ਵੱਲ, ਪੰਜਾਬ ਦੇ ਹਰ ਗਰੀਬ ਮਜ਼ਲੂਮ ਵੱਲ ਕਨਸਟੀਟਿਊਸ਼ਨਲ ਦਾਇਰੇ 'ਚ ਰਹਿੰਦੇ ਹੋਏ ਸੇਫਗਾਰਡ ਦਿੱਤੀ ਜਾਏਗੀ। ਸਤਿਕਾਰਯੋਗ ਸਾਥੀਓ, ਕੱਲ੍ਹ ਕਾਂਗਰਸ ਬਿਆਨ ਕਰ ਰਹੀ ਸੀ, ਟੀਵੀ ਦੇ ਉੱਤੇ ਮੈਂ ਮਾਧਿਅਮ ਤੇ ਸੁਣ ਰਿਹਾ ਸੀ ਕਿ ਗੜ੍ਹੀ ਨੇ ਉਦੋਂ ਨੋਟਿਸ ਕਿਉਂ ਨਹੀਂ ਲਿਆ ਜਦੋਂ ਕਾਂਗਰਸ ਦੇ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਜੁੱਤੀ ਸੁੰਘਾਉਣ ਦਾ ਗੱਲ ਹੋਈ ਹੈ। ਮੈਨੂੰ ਉਹ ਤਰੀਕ ਨਹੀਂ ਯਾਦ, ਮੈਨੂੰ ਇਹ ਲੱਗਦਾ ਕਿ ਸ਼ਾਇਦ ਉਸ ਦਿਨ ਮੈਂ ਕਮਿਸ਼ਨ ਦਾ ਚੇਅਰਮੈਨ ਨਹੀਂ ਸੀ, ਮੈਨੂੰ ਇੱਦਾਂ ਲੱਗਦਾ। ਪਰ ਜੇ ਮੈਂ ਹੁੰਦਾ ਵੀ ਹੋਇਆ ਤਾਂ ਵਿਧਾਨ ਸਭਾ ਦੀ ਇੱਕ ਜੁਰਿਡਿਕਸ਼ਨ ਹੈ, ਉੱਥੇ ਦੇ ਸਾਰੇ ਕਾਰੋਬਾਰ, ਅੰਦਰਲੀ ਹਰ ਚੀਜ਼, ਉਹਨੂੰ ਬਾਹਰ ਕੋਰਟ ਦੇ ਵਿੱਚ ਨਹੀਂ ਘੜੀਸਿਆ ਜਾ ਸਕਦਾ, ਉਹਨੂੰ ਬਾਹਰ ਨਹੀਂ ਕੁਛ ਕੀਤਾ ਜਾ ਸਕਦਾ। ਇਹ ਉੱਥੋਂ ਦਾ ਲਾਅ ਹੈ। ਤਾਂ ਇਹ ਬਾਜਵਾ ਸਾਹਿਬ ਦੇ ਚੇਲੇ ਚਾਪਟਿਆਂ ਨੂੰ ਯਾਦ ਰੱਖਣੀ ਚਾਹੀਦੀ ਗੱਲ। ਫਿਰ ਇਹ ਸਵਾਲ ਕਰਦੇ ਨੇ ਕਿ ਗੜ੍ਹੀ ਸਾਡਾ ਕਿਆ ਵਿਗਾੜ ਲੂ? ਮੈਂ ਕੁਛ ਨਹੀਂ ਵਿਗਾੜਨ ਆਇਆ ਕਿਸੇ ਦਾ, ਮੈਂ ਤਾਂ ਪੰਜਾਬ ਦੇ ਲੋਕਾਂ ਦਾ ਸਵਾਰਨ ਆਇਆ, ਜਿਹਦੇ ਵਿੱਚ ਗਰੀਬ ਮਜ਼ਲੂਮ ਜਿਹੜੇ ਦਲਿਤ ਵਰਗ ਹੈ ਲੀਗਲੀ ਤੌਰ ਤੇ ਉਹਨਾਂ ਦਾ ਔਰ ਸਮੁੱਚੇ ਪੰਜਾਬੀਆਂ ਦਾ। ਉਹਦੇ ਵਿੱਚ ਮੈਨੂੰ ਇਹ ਕਹਿ ਰਹੇ ਸੀ ਕਿ ਕਮਿਸ਼ਨ ਨੇ ਪਹਿਲਾਂ ਲੀਡਰਾਂ ਦਾ ਕਿਆ ਵਿਗਾੜ ਲਿਆ। ਮੇਰੀ ਜੁਰਿਡਿਕਸ਼ਨ ਹੈ, ਅਗਰ ਕੋਈ ਕੋਰਟ ਵਿੱਚ ਜਾਂਦਾ ਆ ਤਾਂ ਉੱਥੇ ਫੈਸਲਾ ਕੋਰਟ ਕਰੇਗੀ, ਚਾਹੇ ਉਹ ਤਰਨ ਤਾਰਨ ਦਾ ਮਾਮਲਾ ਸੀ ਕਿਸੇ ਵਿਧਾਇਕ ਦੇ ਖਿਲਾਫ, ਚਾਹੇ ਉਹ ਰਾਜਾ ਵੜਿੰਗ ਜੀ ਦਾ ਸੀ ਜਾਂ ਕੋਈ ਹੋਰ ਸੀ। ਫਿਰ ਇਹ ਐਦਾਂ ਦੀ ਸ਼ਬਦਾਵਲੀ ਵਰਤ ਕੇ ਫਿਰ ਦੁਸ਼ਪ੍ਰਚਾਰ ਕੀ ਕਰਦੇ ਨੇ ਕਿ ਅਸੀਂ ਤਾਂ ਫਲਾਨਾ ਲੀਡਰ ਪ੍ਰਧਾਨ ਲਾ ਲਿਆ, ਉਹ ਦਲਿਤਾਂ ਚੋਂ ਆ। ਅਸੀਂ ਤਾਂ ਫਲਾਨਾ ਲੀਡਰ ਮੁੱਖ ਮੰਤਰੀ ਲਾ ਲਿਆ, ਦਲਿਤਾਂ ਚੋਂ ਆ। ਕਮਿਸ਼ਨ ਕਿਉਂ ਦਖਲਅੰਦਾਜ਼ੀ ਕਰਦਾ? ਕਮਿਸ਼ਨ ਆਪਣੇ ਦਾਇਰਿਆਂ ਦੇ ਵਿੱਚ ਰਹਿ ਕੇ ਕੰਮ ਕਰਦਾ। ਕਮਿਸ਼ਨ ਤਾਂ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਲਾਇਆ, ਮੁੱਖ ਮੰਤਰੀ ਲਾਇਆ, ਉਹਨਾਂ ਨੂੰ ਪੈਰਾਂ ਦੀਆਂ ਜੁੱਤੀਆਂ ਸੱਦੋ। ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪੈਰਾਂ ਦੀਆਂ ਜੁੱਤੀਆਂ ਕਹਿਣ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਤੱਕ ਮਾਫੀਆਂ ਮੰਗਣ ਜਾਓ। ਯੂਟਿਊਬ, ਗੂਗਲ ਤੇ ਸਾਰਾ ਕੁਝ ਸਰਚ ਮਾਰੇ, ਲੱਭ ਜਾਂਦਾ ਹੈ। ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਤੁਸੀਂ ਦਲਿਤਾਂ ਨੂੰ ਅਰਬੀ ਨਸਲ ਦੇ ਘੋੜੇ ਤੇ ਗਧਿਆਂ ਨਾਲ ਕੰਪੇਅਰ ਕਰੋ।
ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਿਤਾਂ ਨੂੰ ਕਿਉਂ ਦੇ ਦਿੱਤੀਆਂ, ਇਦਾਂ ਦੇ ਬਿਆਨ ਲਾਓ। ਇੱਕੋ ਹੀ ਪਾਰਟੀ ਕਿਉਂ ਇਹ ਸਾਰਾ ਕੁਝ ਕਰ ਰਹੀ ਹੈ? ਇੱਕੋ ਹੀ ਪਾਰਟੀ ਦੇ ਲੀਡਰ ਕਿਉਂ ਕੁਝ ਕਰ ਰਹੇ ਹੈ? ਬਾਕੀ ਵੀ ਪਾਰਟੀਆਂ ਨੇ ਪੰਜਾਬ ਦੇ ਵਿੱਚ। ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਇੱਕੋ ਹੀ ਪਾਰਟੀ ਦੇ, ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ, ਸਮਨਿੰਗ ਕਰਕੇ ਇੱਥੇ ਪੰਜਾਬ ਭਵਨ 'ਚ ਇਹਨਾਂ ਨੂੰ ਇਹ ਦੱਸਾਂ ਕਿ ਦਲਿਤਾਂ ਦੇ ਹੱਕ ਅਧਿਕਾਰ ਕਿਆ ਹੁੰਦੇ ਨੇ, ਅਨੁਸੂਚਿਤ ਜਾਤੀ ਵਰਗਾਂ ਦੇ ਰਾਈਟ ਐਂਡ ਸੇਫਗਾਰਡ ਕੀ ਨੇ। ਮੈਂ ਇਹਨਾਂ ਦੀ ਕਲਾਸ ਲਾਵਾਂ ਇੱਥੇ ਬਲੈਕ ਬੋਰਡ ਲਾ ਕੇ, ਤਾਂ ਜੋ ਜਦੋਂ ਇਹ ਪਬਲਿਕ ਵਿੱਚ ਵਿਚਰਨ ਤਾਂ ਆਪਣੇ ਘੱਟੋ ਘੱਟ ਸ਼ਬਦਾਵਲੀ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਸਹੀ ਰੱਖਣ। ਜਦੋਂ ਇਹ ਕਹਿੰਦੇ ਨੇ ਅਸੀਂ ਤਾਂ ਦਲਿਤਾਂ ਨੂੰ ਵੱਡ ਵੱਡੀਆਂ ਪੋਸਟਾਂ ਦੇ ਦਿੱਤੀਆਂ, ਤੇ ਦਲਿਤਾਂ ਨੂੰ ਪੋਸਟਾਂ ਦਵਾਉਣ ਵਾਲਾ ਸੀ ਪਰਮ ਪੂਜਯ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ। ਬਾਬਾ ਸਾਹਿਬ ਅੰਬੇਡਕਰ ਅੱਜ ਤੋਂ 99 ਸਾਲ ਪਹਿਲਾਂ ਜਦੋਂ ਸਾਈਮਨ ਕਮਿਸ਼ਨ ਦੇ ਅੱਗੇ ਦਲਿਤਾਂ ਦੇ ਰਾਈਟਾਂ ਦੀ ਗੱਲ ਆਈ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਮਾਂ ਪਾਰਟੀ ਨੇ ਵਿਰੋਧ ਕੀਤਾ ਸੀ। ਜਦੋਂ ਬਾਬਾ ਸਾਹਿਬ ਅੰਬੇਡਕਰ 1931-32 ਦੀਆਂ ਗੋਲਮੇਜ਼ ਕਾਨਫਰੰਸਾਂ ਵਿੱਚ ਬੈਠੇ ਤਾਂ ਇਸੇ ਪ੍ਰਤਾਪ ਸਿੰਘ ਬਾਜਵਾ ਜੀ ਦੀ ਮਾਂ ਪਾਰਟੀ ਨੇ ਬਾਬਾ ਸਾਹਿਬ ਅੰਬੇਡਕਰ ਦਾ ਵਿਰੋਧ ਕੀਤਾ ਸੀ। ਜਦੋਂ 18 ਅਗਸਤ 1932 ਨੂੰ ਦੇਸ਼ ਦੇ ਦਲਿਤਾਂ ਨੂੰ ਬਰਤਾਨੀਆ ਗਵਰਨਮੈਂਟ ਨੇ ਡਬਲ ਵੋਟ ਦਾ ਰਾਈਟ ਦਿੱਤਾ, 18 ਅਗਸਤ 1932, ਜਿਹਨੂੰ ਕਮਿਊਨਲ ਵਾਰਡ ਕਹਿੰਦੇ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਪਾਰਟੀ ਨੇ ਉਸ ਵੇਲੇ ਵੀ ਦੋ ਵੋਟਾਂ ਦਾ ਅਧਿਕਾਰ ਕੀਤਾ ਸੀ। ਦੋ ਵੋਟਾਂ ਦੇ ਰਾਈਟ ਜਿਹੜਾ ਅੰਗਰੇਜ਼ਾਂ ਵੱਲੋਂ ਦਲਿਤਾਂ ਨੂੰ ਮਿਲਿਆ ਸੀ, ਉਹਦਾ ਵਿਰੋਧ ਕੀਤਾ ਸੀ। ਕਿੰਨਾ ਵਿਰੋਧ ਕੀਤਾ ਸੀ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਪਾਰਟੀ ਔਰ ਕਾਂਗਰਸ, ਇਹਨਾਂ ਦੇ ਲੀਡਰ 20 ਅਗਸਤ 1932 ਨੂੰ ਮਰਨ ਵਰਤ ਰੱਖ ਲੈਂਦੇ ਨੇ ਪੂਨਾ ਦੀ ਯਰਵਦਾ ਜੇਲ੍ਹ 'ਚ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਇੰਨਾ ਝੁਕਾਇਆ ਗਿਆ ਕਿ 24 ਅਗਸਤ 1932 ਨੂੰ ਪੂਨਾ ਪੈਕਟ ਸਮਝੌਤਾ ਹੋਇਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਅੱਗੇ ਸਰੈਂਡਰ ਹੋ ਕੇ ਆਪਣੇ ਡਬਲ ਵੋਟ ਦੇ ਰਾਈਟ ਨੂੰ ਛੱਡਣਾ ਪਿਆ ਸੀ, ਸੈਪਰੇਟ ਇਲੈਕਟੋਰੇਟ ਨੂੰ ਛੱਡਣਾ ਪਿਆ ਸੀ।
ਇਹੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਪਾਰਟੀ ਜਦੋਂ ਦੇਸ਼ ਦੀ ਕੰਸਟੀਟਿਊਸ਼ਨ ਅਸੈਂਬਲੀ ਚੁਣੀ ਗਈ, ਸੰਵਿਧਾਨ ਸਭਾ, ਬਾਬਾ ਸਾਹਿਬ ਅੰਬੇਡਕਰ ਬਾਰੇ ਇਹਨਾਂ ਨੇ ਕਿਹਾ ਸੀ ਕਿ ਬਾਬਾ ਸਾਹਿਬ ਅੰਬੇਡਕਰ, ਤੁਸੀਂ ਤਾਂ ਕੀ, ਤੁਹਾਡੀ ਹਵਾ ਵੀ ਪਾਰਲੀਮੈਂਟ ਵਿੱਚ ਵੜਨ ਨਹੀਂ ਦਿਆਂਗੇ। ਤਾਕੀਆਂ ਦਰਵਾਜ਼ੇ ਤਾਂ ਛੱਡੋ, ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ। ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਮਾਂ ਪਾਰਟੀ ਦਾ ਬਿਆਨ ਸੀ। ਔਰ ਜਦੋਂ ਬਾਬਾ ਸਾਹਿਬ ਅੰਬੇਡਕਰ ਜਿੱਤ ਗਏ ਸੀ ਤਾਂ ਉਹ ਸਾਰਾ ਹੀ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ, ਜੈਸੋਰ ਖੁਲਨਾ ਦਾ ਜਿਹੜਾ ਏਰੀਆ ਸੀ ਸਾਰਾ ਹੀ, ਜਦੋਂ ਕਿ ਉੱਥੇ 60% ਤੋਂ ਜ਼ਿਆਦਾ ਨਾਨ ਸ਼ਡਿਊਲ ਕਾਸਟ ਲੋਕ ਰਹਿੰਦੇ ਸੀ, ਨਾਨ ਮੁਸਲਿਮ ਲੋਕ ਰਹਿੰਦੇ ਸੀ। ਔਰ ਕਾਨੂੰਨ ਸੀ ਉਸ ਵੇਲੇ ਵੰਡ ਦਾ ਕਿ ਜੇ 50% ਤੋਂ ਜ਼ਿਆਦਾ ਨਾਨ ਮੁਸਲਿਮ ਲੋਕ ਨੇ ਤਾਂ ਉਹ ਭਾਰਤ ਵਿੱਚ ਹਿੱਸਾ ਰਹੇਗਾ, ਲੇਕਿਨ 58% ਤੋਂ ਜ਼ਿਆਦਾ ਦੀ ਆਬਾਦੀ ਵਾਲਾ ਹਿੱਸਾ ਨਾਨ ਮੁਸਲਿਮ ਪਾਕਿਸਤਾਨ ਨੂੰ ਦਿੱਤਾ, ਕਿਉਂਕਿ ਉੱਥੇ ਬਾਬਾ ਸਾਹਿਬ ਅੰਬੇਡਕਰ ਚੁਣ ਕੇ ਆਏ ਸੀ। ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਮਾਂ ਪਾਰਟੀ ਇੰਨੀ ਦਲਿਤ ਵਿਰੋਧੀ ਆ, ਡੀਐਨਏ ਦੇ ਵਿੱਚ ਇਹਨਾਂ ਦੇ ਇੰਨਾ ਦਲਿਤ ਵਿਰੋਧੀ ਡੀਐਨਏ ਆ ਕਿ 1951 ਚ ਬਾਬਾ ਸਾਹਿਬ ਅੰਬੇਡਕਰ ਪਹਿਲੀ ਵਾਰੀ ਵੋਟਾਂ 'ਚ ਖੜੇ ਹੋਏ ਲੋਕ ਸਭਾ ਦੀਆਂ ਆਜ਼ਾਦ ਦੇਸ਼ ਵਿੱਚ, ਤਾਂ ਬਾਬਾ ਸਾਹਿਬ ਅੰਬੇਡਕਰ ਦਾ ਪੀਏ, ਜਿਹਨੂੰ ਮਟੀਰੀਅਲ ਸਮਝ ਕੇ ਖਰੀਦਿਆ ਗਿਆ, ਕਜਰੋਲਕਰ ਉਹਦਾ ਨਾਂ ਸੀ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਹਰਾਉਣ ਦਾ ਕੰਮ ਕੀਤਾ। ਇਹ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਤੇ ਤੁਹਾਡੇ, ਇਹ ਕਹਿੰਦੇ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਬਣਾਤੇ ਤੁਹਾਡੇ, ਤੇ ਸਾਨੂੰ ਇੱਥੇ ਤੱਕ ਪਹੁੰਚਾਉਣੇ ਵਾਲਾ ਬਾਬਾ ਸਾਹਿਬ ਅੰਬੇਡਕਰ ਹੈ। ਦੋ ਲੋਕ ਸਭਾ ਦੀ ਬਾਈ ਇਲੈਕਸ਼ਨ ਲੜੀ ਬਾਬਾ ਸਾਹਿਬ ਅੰਬੇਡਕਰ ਨੇ, 52 ਚ ਔਰ 54 ਚ, ਬੰਬਈ ਲੋਕ ਸਭਾ ਔਰ ਭੰਡਾਰਾ ਲੋਕ ਸਭਾ, ਦੋਨੋਂ ਸੀਟਾਂ ਤੋਂ ਤੀਜੀ ਵਾਰੀ, ਤਿੰਨ ਵਾਰੀ ਬਾਬਾ ਸਾਹਿਬ ਅੰਬੇਡਕਰ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਮਾਂ ਪਾਰਟੀ ਨੇ ਹਰਾਉਣ ਦਾ ਕੰਮ ਕੀਤਾ। ਮੈਂ ਅੱਜ ਕਿਸੇ ਪਾਰਟੀ ਦਾ ਵਿਰੋਧ ਕਰਨ ਲਈ ਨਹੀਂ ਬੈਠਾ, ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਹੈ, ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਲਿਤਾਂ ਨੂੰ ਕਦੇ ਪੈਰਾਂ ਦੀ ਜੁੱਤੀ, ਕਦੇ ਅਰਬੀ ਨਸਲ ਦੇ ਘੋੜੇ, ਕਦੀ 3 ਮਿੰਟ 'ਚ ਧੌਣ ਮਰੋੜ ਦਿਆਂਗੇ, ਕਦੀ ਇਹ ਬੈਂਡ ਵਜਾਉਣ ਦੀ ਗੱਲ ਕਰਦੇ ਆ ਤੇ ਫਿਰ ਦਰਦ ਯਾਦ ਆਉਂਦਾ ਦਲਿਤਾਂ ਦਾ, ਦਲਿਤਾਂ ਦੀ ਤਕਲੀਫ ਯਾਦ ਆਉਂਦੀ ਆ ਕਿ ਕਿੰਨਾ ਕੁ ਚਿਰ ਚੁੱਪ ਬੈਠਿਆ ਰਹੇ ਉਸ ਧਰਤੀ ਤੇ ਜਿੱਥੇ ਮਾਣਸ ਕੀ ਜਾਤੀ ਸਭੇ ਏਕੈ ਪਹਿਚਾਨਬੋ ਕਿਹਾ ਗਿਆ, ਉਸ ਧਰਤੀ ਤੇ ਜਿੱਥੇ ਇੱਕ ਲੰਗਰ ਹੈ, ਇੱਕ ਪੰਗਤ ਹੈ, ਇੱਕ ਸਰੋਵਰ ਹੈ, ਇੱਕ ਗ੍ਰੰਥ ਹੈ, ਇੱਕ ਬਾਟਾ ਆ। ਅੱਵਲ ਅੱਲਾ ਨੂਰ ਉਪਾਇਆ ਦਾ ਰੋਜ਼ ਪ੍ਰਚਾਰ ਹੁੰਦਾ, ਕੁਦਰਤ ਕੇ ਸਭ ਬੰਦੇ। ਇਹ ਬੈਂਡ ਵਜਾਉਣਾ ਦੱਸੀ ਜਾਂਦੇ ਆ। ਇਸ ਕਰਕੇ ਇਸ ਮਾਮਲੇ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ 3 ਵਜੇ ਦਾ ਸਮਾਂ, ਅਗਰ ਨੋਟਿਸ ਰਿਸੀਵ ਕਰਦੇ ਤਾਂ ਵੀ ਠੀਕ, ਨਹੀਂ ਕਰਦੇ ਤਾਂ ਨੋਟਿਸ ਹੀ ਸਮਝਿਆ ਜਾਵੇ। ਔਰ ਪੁੱਛਦੇ ਸੀ ਕਿ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਹੈ? ਮੀਡੀਆ ਵਾਲੇ ਬੈਠ ਕੇ ਸਤਿਕਾਰਯੋਗ ਸਾਥੀ ਫਿਰ ਚਰਚਾ ਕਰਦੇ ਆ ਸ਼ਾਮ ਨੂੰ ਕਿ ਗੜ੍ਹੀ ਓਵਰ ਚੱਲ ਰਿਹਾ, ਓਵਰ। ਗੜ੍ਹੀ ਕਦੀ ਓਵਰ ਨਹੀਂ ਹੁੰਦਾ, ਨੈਵਰ। ਗੜ੍ਹੀ ਅਪਰਚੁਨਿਟੀ ਦੇਖਦਾ ਹੈ ਕਿੱਦਣ ਆਪਣੀ ਗੱਲ ਰੱਖਣੀ ਹੈ। It's my powers. ਇਹ ਕੀ ਆ? ਗਵਰਨਮੈਂਟ ਆਫ ਪੰਜਾਬ ਕੀ ਆ? The Punjab State Commission for Scheduled Caste Act 2004, Punjab ਦੀ ਵਿਧਾਨ ਸਭਾ ਵਿੱਚ ਇਹ ਪਾਸ ਹੋ ਕੇ chairperson Punjab State Scheduled Caste Commission ਦੇ ਚੇਅਰਪਰਸਨ ਨੂੰ ਇਹ ਪਾਵਰਸ ਦਿੱਤੀ ਗਈ ਹੈ ਕਿ number 1, summoning and enforcing the attendance of any person and examining him on oath. ਵੀ ਤੂੰ ਆਇਆ ਤਾਂ ਹੈ, ਲੈ ਐਫੀਡੇਵਿਟ ਵੀ ਨਾਲ ਲੈ ਕੇ ਆ, ਓਥ ਦੇ ਉੱਤੇ ਗੱਲ ਕਰ ਮੇਰੇ ਨਾਲ। Summoning to any person, requiring and discovery and production of any document, receiving evidence on affidavit. ਇਹ ਮੇਰੀਆਂ ਪਾਵਰਾਂ ਨੇ ਚੇਅਰਪਰਸਨ ਦੀਆਂ। ਪੜ੍ਹ ਲਿਓ ਤੁਸੀਂ, ਜ਼ਿਆਦਾ ਲੰਬੀ ਡਿਟੇਲ 'ਚ ਨਹੀਂ ਜਾਂਦਾ, ਬਾਜਵਾ ਜੀ ਲਈ ਇੰਨੀਆਂ ਬਹੁਤ ਹੈ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ, ਪੰਜਾਬੀਆਂ ਦਾ, ਜਿਹੜੇ ਅੱਜ ਦੇਖ ਸੁਣ ਰਹੇ ਆ, ਪੰਜਾਬ ਦੀ ਧਰਤੀ ਤੇ ਬਾਬੇ ਨਾਨਕ ਦਾ ਸੁਪਨਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਤਾਂ ਗਰੀਬ ਦੀ ਕਲਗੀ ਡਿੱਗਣ ਨਹੀਂ ਦਿੱਤੀ ਜਾਏਗੀ, ਚਾਹੇ ਉਹ ਕਲਗੀ ਫਿਰ ਈਟੀਓ ਦੀ ਹੋਵੇ, ਚਾਹੇ ਉਹ ਈਟੀਓ ਕਿਸੇ ਹੋਰ ਦੀ ਹੋਵੇ, ਕਿਸੇ ਗਰੀਬ ਦੀ ਕਲਗੀ ਨਹੀਂ ਡਿੱਗਣ ਦਿੱਤੀ ਜਾਏਗੀ। ਇਹ ਦਸ਼ਮੇਸ਼ ਪਿਤਾ ਦੇ ਸੁਪਨੇ ਜਿਹੜੇ ਪੰਜਾਬ ਦੀ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ, ਫੰਡਾਮੈਂਟਲ ਰਾਈਟ ਨੇ ਆਰਟੀਕਲ 14, 15, 16, ਇਹ ਕਹਿੰਦੇ ਨੇ ਪੰਜ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ: ਜਾਤੀ, ਧਰਮ, ਨਸਲ, ਸਥਾਨ, ਸਥਾਨ ਮਤਲਬ ਪਲੇਸ ਆਫ ਬਰਥ, ਔਰ ਲਿੰਗ, ਔਰਤ ਮਰਦ ਦਾ ਵਿਤਕਰਾ। ਇਹ ਪੰਜ ਵਿਤਕਰੇ ਨਹੀਂ ਹੋਣਗੇ। ਵਿਤਕਰਿਆਂ ਦੇ ਆਧਾਰ ਤੇ ਵਰਤੀ ਜਾ ਰਹੀ ਸ਼ਬਦਾਵਲੀ ਦੇ ਖਿਲਾਫ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਲਗਾਤਾਰ ਡਟਿਆ ਰਹੇਗਾ ਮੈਦਾਨ 'ਚ ਔਰ ਲਗਾਤਾਰ ਲੋਕਾਂ ਦੀ ਲੜਾਈ ਲੜੇਗਾ। ਔਰ ਇਸ ਲੜੀ ਦੇ ਵਿੱਚ ਜਿਹੜਾ ਇਹ ਨੋਟਿਸ ਬਾਜਵਾ ਜੀ ਰਿਸੀਵ ਨਹੀਂ ਕਰ ਰਹੇ, ਤੇ ਗੜ੍ਹੀ ਨੂੰ ਕਰਾਉਣਾ ਆਉਂਦਾ ਹੈ, ਮੈਨੂੰ ਆਉਂਦਾ ਕਰਾਉਣਾ। ਮੈਂ ਨੀਵਾਂ ਜਿਹਾ ਹੋ ਕੇ ਕਹਿਣਾ ਚਾਹੁੰਦਾ, ਨੀਲੀ ਛੱਤ ਵਾਲੇ ਤੋਂ ਡਰ ਕੇ ਕਹਿਣਾ ਚਾਹੁੰਦਾ, ਮੈਨੂੰ ਇਹ ਕਰਾਉਣਾ ਆਉਂਦਾ ਆ। ਔਰ ਅਗਲੀ ਗੱਲ, ਇਹ ਸੂਮੋਟੋ ਕੱਲਾ ਇਹਨਾਂ ਦਾ ਨਹੀਂ, ਇਹ ਸੂਮੋਟੋ ਦੀ ਫਾਈਲ ਹੈ ਏਡੀ ਮੋਟੀ, ਅੱਧੀ ਕੁ ਲੈ ਕੇ ਆਇਆ ਤੁਹਾਡੇ ਕੋਲ ਮੈਂ, ਜਿਹੜੀ ਪਿਛਲੇ 1 ਸਾਲ ਚ ਨਿਕਲੇ ਨੇ ਵੱਖ-ਵੱਖ, 15 ਤੋਂ ਜ਼ਿਆਦਾ ਨੇ। ਔਰ ਜਿੱਥੇ ਡਿੱਗੇ ਨੇ, ਬੰਬ ਵਾਂਗੂ ਹੀ ਡਿੱਗੇ ਨੇ। ਇਸ ਕਰਕੇ ਬਚਣਾ ਚਾਹੀਦਾ ਕਾਨੂੰਨਾਂ ਦੀਆਂ ਕਾਰਵਾਈਆਂ ਤੋਂ। ਧੰਨਵਾਦ।
ਨਿੱਜੀ ਤੌਰ ਤੇ ਪੇਸ਼ ਹੋਣਾ ਪਏਗਾ।